ਜੋਦੀਪ ਸਿੱਧੂ ਦੇ ਨਾਮ ਨਾਲ ਬਧਿਤ ਜਾਣੇ ਜਾਂਦੇ ਐ ਪੰਤਕ ਸਫਾ ਦੇ ਵਿੱਚ ਉਹਨਾਂ ਦੀ ਯਾਦ ਵਿੱਚ ਹੋ ਰਹੇ ਸਮਾਗਮ ਦੇ ਵਿੱਚ ਹਾਜ਼ਰੀਆਂ ਭਰਨ ਵਾਸਤੇ ਇਕੱਠੇ ਹੋਏ ਅੱਜ ਨੂੰ ਆਰਿਆ ਸੀ ਅੱਗੇ ਦੇ ਉੱਤੇ ਇੱਕ ਮੀਡੀਆ ਵਾਲਾ ਵੀਰ ਮੈਨੂੰ ਸਵਾਲ ਪੁੱਛਦਾ ਹੈ ਕਿ ਦੀਪ ਸਿੱਧੂ ਜਿਹੜਾ ਉਹ ਕਲੀਨ ਸ਼ੇਪ ਸੀ ਤੁਸੀਂ ਉਹਨੂੰ ਆਪੂ ਕਿਵੇਂ ਸਤਿਕਾਰ ਦੇऊं ਕਿਵੇਂ ਸਤਿਕਾਰ ਦੇऊं ਮੈਂ ਦੱਸ ਦੇਣਾ ਚਾਹਣਾ ਹੈ ਕਿ ਗੁਰੂ ਦਾ ਖਾਲਸਾ ਪੰਥ ਜਿਹੜਾ ਹੈ ਉਹ ਅਗਰ ਤੱਕ ਨਹੀਂ ਹੁੰਦਾ ਜਿਹੜਾ ਵੀ ਗੁਰੂ ਗ੍ਰੰਥ ਦੀ ਗੱਲ ਕਰਦਾ ਹੈ ਗੁਰੂ ਪੰਥ ਦੀ ਗੱਲ ਕਰਦਾ ਹੈ ਚਾਹੇ ਉਹ ਹਿੰਦੂ ਹੋਵੇ ਚਾਹੇ ਉਹ ਮੁਸਲਮਾਨ ਹੋਵੇ ਚਾਹੇ ਉਹ ਗੋਦੀ ਹੋਵੇ ਚਾਹੇ ਜੈਲੀ ਹੋਵੇ ਖਾਲਸਾ ਪੰਥ ਕਿਹੜਾ ਉਹਨੂੰ ਆਪਣੇ ਦਿਲਾਂ ਦੇ ਵਿੱਚ ਵਸਾ ਕੇ ਰੱਖਦਾ ਹੈ ਅਮਲੇਰਪੋਟਲੇ ਦੀ ਉਦਾਹਰਣ ਜਿਹੜੀ ਹੈ ਸਾਹਮਣੇ ਹੈ ਮਲੇਰਪੋਟਲੇ ਦੇ ਨਵਾਬ ਨੇ ਹਾ ਦਾ ਨਾਰਾ ਮਾਰਿਆ ਅਸੀਂ ਅੱਜ ਤੱਕ ਨਹੀਂ ਪੁੱਦੇ ਉਹ ਦਿਨ ਵੀ ਬਣਾਉਣੇ ਨੇ ਤੇ ਭਾਈ ਸੰਦੀਪ ਸਿੰਘ ਦਾ ਸਾਡਾ ਬੱਚਾ ਜਿਨ੍ਹਾਂ ਨੇ ਗੁਰੂ ਗ੍ਰੰਥ ਗੁਰੂ ਪੰਥ ਦੀ ਗੱਲ ਕੀਤੀ ਹੈ ਇਹ ਅਸੀਂ ਉਹਨੂੰ ਸਤਿਕਾਰ ਕਿਉਂ ਆਉਣਾ ਦਾ ਹੀ ਕਿਉਂ ਨੂੰ ਮਾਨਣਾ ਦੇ ਜੇ ਮੰ ਜਿਹੜਾ ਵੀ ਗੁਰੂ ਗ੍ਰੰਥ ਦੀ ਗੁਰਪੰਥ ਦੀ ਗੱਲ ਕਰੇਗਾ ਉਹ ਸਾਡੇ ਲਈ ਸਤਿਕਾਰਤ ਹੋਏਗਾ ਜਿਹੜਾ ਪੰਜਾਬ ਪੰਜਾਬੀਅਤ ਦੀ ਗੱਲ ਕਰੇਗਾ ਸਾਡੇ ਲਈ ਸਤਿਕਾਰਤ ਹੋਏਗਾ ਅਸੀਂ ਉਹਨੂੰ ਸਤਿਕਾਰ ਦੇਵਾਂ ਇੱਕ ਵਾਰ ਪਾਈ ਸੰਦੀਪ ਸੇ ਵੀ ਮੇਰੇ ਕੋਲ ਵੀ ਆਏ ਸੀ ਤੱਕ ਸ਼੍ਰੀ ਦੰਦਨਾ ਸਾਹਿਬਸੀ ਟਾਹਿੱਟਨ ਕੰਤੇ ਜਿਹੜਾ ਬੈਠੇ ਸੀ ਔਰ ਬੜੀਆਂ ਗੰਭੀਰ ਵਿਚਾਰਾਂ ਕੀਤੇ ਉਹਨਾਂ ਨੇ ਮੈਨੂੰ ਇੱਕ ਪ੍ਰਸ਼ਨ ਕੀਤਾ ਸੀ ਕਿ ਅਨੁਸਿਕ ਸ਼ਕਤੀ ਨੂੰ ਤੁਸੀਂ ਕਿਵੇਂ ਦੇਖਦੇ ਹੋ ਔਰ ਸਿੱਖ ਸ਼ਕਤੀ ਦਾ ਸਰੋਤ ਸਭ ਤੋਂ ਵੱਡਾ ਇਹ ਕੀ ਹੈ ਸੇਖ ਸ਼ਕਤੀ ਦਾ ਸਭ ਤੋਂ ਵੱਡਾ ਜਿਹੜਾ ਸਰੋਤ ਹੈ ਸੋਮਾ ਜਿੱਥੋਂ ਸੇਖ ਸ਼ਕਤੀ ਫੁੱਟਦੀ ਹੈ ਉਹ ਗੁਰੂ ਗ੍ਰੰਥ ਸਾਹਿਬ ਹੈ ਇਸ ਤਰੀਕਾ ਨਾਲ ਤੱਕ ਸਾਹਿਬ ਗੁਰੂ ਗ੍ਰੰਥ ਸਾਹਿਬ ਗੁਰਬਾਣੀ ਨਾਲ ਸਤਿਗੁਰਾਂ ਨੇ ਸਾਨੂੰ ਜੋੜਿਆ ਤੇ ਤਕਤ ਨਾਲ ਜਾਂ ਵਰਤਾਂ ਮੰਨਣਾ ਸਾਨੂੰ ਜੋੜਿਆ ਜਿੱਥੇ ਸੰਗਤ ਜੁੜਦੀ ਹੈ ਚਾਹੀਓ ਸ੍ਰੀ ਅਕਾਲ ਤਖਤ ਸਾਹਿਬ ਐ ਸਾਨੂੰ ਸਚ ਕੰਨ ਸ੍ਰੀ ਅਰਵੰਦ ਸਰਵਜਾਣ ਪਿੰਡ ਦਾ ਕੁਟਵਾਰ ਜਿੰਨਾ ਚਿਰ ਸਿੱਖ ਆਪਣੇ ਧਰਮ ਨਾਲ ਜੁੜਿਆ ਜਿੰਨਾ ਚਿਰ ਸਿੱਖ ਗੁਰੂ ਗ੍ਰੰਥ ਸਾਹਿਬ ਨਾਲ ਜੁੜਿਆ ਦੁਨੀਆਂ ਦੀ ਕੋਈ ਤਾਕਤ ਜਿਹੜੀ ਹੈ ਉਹ ਸਿੱਖ ਨੂੰ ਮਾਰ ਨਹੀਂ ਸਕਦੀ ਅਬਦਾਲੀ ਨੇ ਪੁੱਛਿਆ ਸੀ ਨਾ ਇਤੁਨੇ ਹਾਰੇ ਹੋਏ ਮੁਗਲ ਸ਼ਾਸਕਾਂ ਨੂੰ ਕਹਿੰਦੇ ਕੌਣ ਪੰਜਾਬ ਦੀ ਧਰਤੀ ਦੇ ਉੱਤੇ ਜਿਹੜਾ ਮੇਰਾ ਅੱਗਾ ਰੋਕ ਲੈਂਦੇ ਨੇ ਉਹ ਹਾਰੇ ਹੋਏ ਮੁਗਲ ਸ਼ਾਸਕ ਜਿਹੜੇ ਆ ਉਹ ਬਦਾਦੀ ਨੂੰ ਕਹਿੰਦੇ ਸਿੱਖ ਨੇ ਜੀ ਕਹਿੰਦਾ ਤੁਸੀਂ ਮਾਰੀ ਨਹੀਂ ਇਹ ਉਹ ਹਾਰੇ ਹੋਏ ਮੁਗਲ ਸ਼ਾਸਕ ਕਹਿੰਦੇ ਤੁਸੀਂ ਮਾਰ ਕੇ ਦੇਖੋ ਸਾਡੇ ਕੋ ਤਾਂ ਨਹੀਂ ਮਰੇ ਉਹ ਕਹਿੰਦਾ ਮਰਦੇ ਕਿਉਂ ਨਹੀਂ ਉਹ ਕਹਿੰਦੇ ਜੀ ਅਸੀਂ ਮਾਰਦੇ ਮਾਰਦੇ ਥੱਕ ਗਏ ਆ ਜਿੰਨੇ ਅਸੀਂ ਮਾਰਦੇ ਆ ਜੁਗੜੇ ਪੈਦਾ ਹੋ ਜਾਂਦੇ ਆ ਕਹਿੰਦੇ ਕਿਉਂ ਕਿੱਥੋਂ ਪੈਦਾ ਹੋ ਜਾਂਦੇ ਆ ਕਹਿੰਦੇ ਇੱਕ ਤਾਂ ਇਹਨਾਂ ਦਾ ਗ੍ਰੰਥ ਹੈ ਜੀ ਤੇ ਉੱਥੋਂ ਨਿਕਲਦੇ ਨੇ ਇੱਕ ਇਹਨਾਂ ਦਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਥਾਨ ਹੈ ਜੀ ਕੇਂਦਰੀ ਧਾਰਮਿਕ ਉੱਥੋਂ ਨਿਕਲਦੇ ਨੇ ਉੱਥੋਂ ਪੈਦਾ ਹੁੰਦੇ ਨੇ ਉਹਨੇ ਤੰਗੂ ਗੁਰੂ ਗ੍ਰੰਥ ਸਾਹਿਬ ਸਤੇ 500 ਦੇ ਪਾਵਨ ਸਰੂਪਾਂ ਦੀ ਬੇਅਦਬੀਆਂ ਕਰਾਈਆਂ ਔਰ ਰਤਨ ਸਿੰਘ ਧੰਗੂ ਦੇ ਪਰਾਚੀਨ ਪੰਥ ਪ੍ਰਕਾਸ਼ ਦੇ ਵਿੱਚ ਜ਼ਿਕਰ ਹੈ ਕਿ ਫੂਹਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸੂਰੂ ਸੁਧਾਰਨ ਹੋ ਸਕੇ। ਉਹਨੇ ਸ੍ਰੀ ਅਕਾਲ ਪੁਰਖ ਸਾਹਿਬ ਤੇ ਸ੍ਰੀ ਹਰਿਮੰਦਰ ਸਾਹਿਬ ਦੀ ਬਹਿਰਮਤੀ ਕਰਨ ਦਾ ਯਤਨ ਕੀਤਾ। ਉਹਨੇ ਗੁਰ ਕਹਨ ਦੇ ਉੱਤੇ ਪਾਬੰਦੀ ਲਾ ਦਿੱਤੀ ਕਿ ਜਦੋਂ ਕੋਈ ਗੁਰ ਕਹਿੰਦਾ ਮੈਨੂੰ ਇਹਉਂ ਲੱਗਦਾ ਜਿਵੇਂ ਗੁਰ ਕਹਿ ਰਿਹਾ। ਪਰ ਸੈਕ ਖਤਮ ਨਹੀਂ ਹੋਇਆ ਬਦਾਲੀ ਪੁਲੋਂ ਵੀ ਕਿਉਂ ਕਿ ਸਿੱਖ ਨਾ ਗੁਰੂ ਗ੍ਰੰਥ ਸਾਹਿਬ ਨਾਲੋਂ ਟੁੱਟੇ ਨਾ ਆਪਣੇ ਗੁਰਧਾਮਾਂ ਨਾਲੋਂ ਸ੍ਰੀ ਅਕਾਲ ਤਖਤ ਸਾਹਿਬ ਨਾਲੋਂ ਟੁੱਟੇ ਆਪਣੀ ਸਰੋਤਾ ਨਾਲੋਂ ਟੁੱਟੇ ਨਹੀਂ ਸੈਕ ਆਦਮੀ ਸਿੱਖਾਂ ਨੂੰ ਮਤਾਉਣ ਦੇ ਜਿਹੜੇ ਯਤਨ ਐ ਉਹ ਬਹੁਤ ਵੱਡੀ ਪੱਧਰ ਤੇ ਹੋ ਰਹੇ ਐ ਔਰ ਆਦਮੀ ਸੈਕ ਮੁੱਕਰੇ ਨਹੀਂ ਐ ਸਿੱਖ ਵਿਰੋਧੀ ਲੋਬੀਆਂ ਨੂੰ ਜਿੰਨਾ ਚਿਰ ਸਿੱਖ ਆਪਣੇ ਤਖਤਾਂ ਨਾਲ ਆਪਣੀ ਗੁਰਧਾਮਾਂ ਨਾਲ ਖੜੇ ਜਿੰਨਾ ਚਿਰ ਸਿੱਖ ਆਪਣੇ ਸਿੱਖ ਫਲਸਫੇ ਜਿਹਦਾ ਸਰੋਤ ਧੰਮ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਇਹਦੇ ਨਾਲ ਖੜਾ ਤੇ ਮੁੱਕਦੇ ਨਹੀਂ ਇਹ ਖਤਮ ਨਹੀਂ ਹੋਏ ਸਿੱਖ ਸ਼ਕਤੀ ਦੂਜਾ ਉਹਨਾਂ ਦਾ ਸਵਾਲ ਸੀ ਕਿ ਸਿੱਖ ਸ਼ਕਤੀ ਜਿਹੜੀ ਹੈ ਉਹ ਕਿੰਨੇ ਕਾਸਰਦਾਰ ਹੈ ਨਾਨਕ ਕਹਿ ਕੇ ਸਿੱਖ ਸ਼ਕਤੀ ਬਹੁਤ ਅਸਰਦਾਰ ਹੈ ਜੋ ਸਿੱਖ ਤਾਕਤ ਗੁਰਧਾਮਾਂ ਤੇ ਗੁਰੂ ਗ੍ਰੰਥ ਸਾਹਿਬ ਤੋਂ ਨਿਕਲਦੀ ਹੈ ਉਹ ਬਹੁਤ ਜਿਆਦਾ ਅਸਰਦਾਰ ਹੈ ਜੇ ਕਿਤੇ ਇਕੱਠੀ ਹੋ ਕੇ ਉਹ ਸੰਸਾਰ ਦੀਆਂ ਸਮੱਸਿਆਵਾਂ ਦਾ ਮੁਕਾਬਲਾ ਕਰੇ ਚਾਹੋ ਕੋਈ ਵੀ ਸਮੱਸਿਆ ਹੋਵੇ ਚਾਹੋ ਜਿੱਦੇ ਤਕਾਦੀ ਸਮੱਸਿਆ ਆਵੇ ਚਾਹੇ ਬੇਰੁਜ਼ਗਾਰੀ ਦੀ ਸਮੱਸਿਆ ਆਵੇ ਚਾਹੀਓ ਤਾਸੀਦੀਰ ਸਮੱਸਿਆ ਆਵੇ ਨਸ਼ਿਆਂ ਦੀ ਸਮੱਸਿਆ ਆਵੇ ਅਨਪੜਤਾ ਦੀ ਸਮੱਸਿਆ ਆਵੇ ਜ਼ਰਮ ਦੀ ਸਮੱਸਿਆ ਆਵੇ ਜਿਹੜੀ ਮਰਜੀ ਸਮੱਸਿਆ ਆਵੇ ਸਿੱਖ ਸ਼ਕਤੀ ਜਦੋਂ ਇਕੱਠੀ ਹੋ ਕੇ ਇਹਨਾਂ ਸਮੱਸਿਆਵਾਂ ਦੇ ਉੱਤੇ ਹਮਲਾਵਰ ਹੁੰਦੀ ਹੈ ਇਹ ਸਮੱਸਿਆਵਾਂ ਖਤਮ ਹੋ ਜਾਂਦੀਆਂ ਤੇ ਜਦੋਂ ਇਹ ਬਿਖਰੀ ਰਹਿੰਦੀ ਹੈ ਉਦੋਂ ਫਿਰ ਸਮੱਸਿਆਵਾਂ ਜਿਹੜੀਆਂ ਨੇ ਉਸ ਸਿੱਖ ਸ਼ਕਤੀ ਨੂੰ ਡੋਮੀਨੇਟ ਕਰ ਜਾਣੀ ਹੈ ਅੱਜ ਜੋ ਸਾਡੀਆਂ ਸੰਸਥਾਵਾਂ ਦੇ ਉੱਤੇ ਕਾਬਜ਼ ਨੇ ਉਹਨਾਂ ਦੀ ਗਿਣਤੀ ਕੋਈ ਬਹੁਤੀ ਨਹੀਂ ਹੈ ਹੈ ਬਸ ਥੋਕੀ ਪਰ ਉਹਨਾਂ ਦੀ ਗਿਣਤੀ ਬਹੁਤੀ ਨਹੀਂ ਹੈ ਸਿਰਫ 10% ਹੈ 90% ਉਹਨਾਂ ਸਿੱਖਰ ਦੀ ਗੱਲਤੀ ਹੈ ਜਿਹੜੇ ਆਪਣੀਆਂ ਸੰਸਥਾਵਾਂ ਨੂੰ ਖੁਦ ਮਖਤਿਆਰ ਬਣਾ ਹੈ ਉਹ ਦੇਖਣਾ ਚਾਹੁੰਦੇ ਆ ਫੇਪ ਕਮੀ ਕਿੱਥੇ ਹੈ ਕਮੀ ਇੱਥੇ ਹੈ ਕਿ ਜਿਹੜੇ ਅਸੀਂ 90% ਅਸੀਂ ਆਪਣੀਆਂ ਸੰਸਥਾਵਾਂ ਨੂੰ ਖੁਦ ਮਖਤਿਆਰ ਬਣਾਉਣਾ ਚਾਹੁੰਦੇ ਆ ਅਸੀਂ 10 ਹਿੱਸਿਆਂ ਦੇ ਵਿੱਚ ਵੰਡੇ ਆ ਅਸੀਂ 10 ਹਿੱਸਿਆਂ ਦੇ ਵਿੱਚ ਵੰਡੇ 9-9% ਹੋ ਜਾਂਦੇ ਆ ਤੇ ਜਦੋਂ ਅਸੀਂ 10 ਹਿੱਸਿਆਂ 'ਚ ਵੰਡੇ 9-9% ਹੋ ਜਾਂਦੇ ਆ ਤੇ ਉਹ 10% ਸਾਡੇ ਨਾਲੋਂ ਗੋਹਮਤ ਲੈ ਕੇ ਤੇ ਸੰਸਥਾਵਾਂ ਨੂੰ ਜਿਹੜਾ ਹੈ ਉਹ ਕੈਪਚਰ ਕਰ ਲੈਂਦੇ ਆ ਫਿਰ ਜ਼ਰੂਰਤ ਕਿਸ ਚੀਜ਼ ਦੀ ਹੈ ਜ਼ਰੂਰਤ ਇਹ ਹੈ ਕਿ ਅਸੀਂ ਜਿਹੜੇ 90% 90% ਤੇ ਜੇ ਅਸੀਂ ਇਹਦੇ ਵਿੱਚੋਂ 50% ਵੀ ਇਕੱਠੇ ਹੋ ਗਏ ਤੇ ਅਸੀਂ 10% ਨੂੰ ਜਿਹੜਾ ਹੈ ਉਹ ਦਬਾ ਲਾਂ ਪਰ ਜੇ ਅਸੀਂ ਇਕੱਠੇ ਨਾ ਹੋ ਸਕੇ ਜਾਂ ਅਸੀਂ ਹੋਰ ਜਦਾ ਭਿੰਨਤੀ ਚ ਵੰਡੇ ਗਏ ਫਿਰ ਅਸੀਂ ਕਦੇ ਵੀ ਜਿਹੜਾ ਹੈ ਆਪਣੀਆਂ ਸੰਸਥਾਵਾਂ ਨੂੰ ਖੁਦ ਮੁਖਤਿਆਰ ਨਹੀਂ ਕਰ ਸਕਾਂ। ਭਾਈ ਸਰਦੀਪ ਸਿੰਘ ਇਸ ਤਰ੍ਹਾਂ ਕੋਈ ਗੁਰੂ ਗ੍ਰੰਥ ਗੁਰੂ ਪੰਥ ਦੀ ਗੱਲ ਕਰ ਸਕੇ ਕਿ ਕਿ ਉਹਨਾਂ ਕੋਲ ਇੱਕ ਵਿਜ਼ਨ ਸੀ ਉਹਨਾਂ ਨੂੰ ਇੰਟਰਨੈਸ਼ਨਲ ਰਾਜਨੀਤੀ ਦੀ ਜੀਓ ਪੋਲਿਟਿਕਸ ਦੀ ਸਮਝ ਸੀ ਅੱਜ ਸਾਡੇ ਨੌਜਵਾਨਾਂ ਨੂੰ ਕੇਵਲ ਪੰਜਾਬ ਦੀ ਨਹੀਂ ਕੇਵਲ ਭਾਰਤ ਦੀ ਨਹੀਂ ਬਲਕੇ ਦੁਨੀਆ ਪੱਧਰ ਦੀ ਜਿਹੜੀ ਹੈ ਉਹ ਪੋਲਿਟਿਕਸ ਦੀ ਆਰਥਿਕਤਾ ਦੀ ਸਮਾਜਿਕ ਤਾਣੇ-ਬਾਣੇ ਦੀ ਉਹ ਧਾਰਮਿਕ ਸਟਰਕਚਰ ਦੀ ਸਮਝ ਜਿਹੜੀ ਹੈ ਆਪ ਨੂੰ ਰੱਖਣੀ ਪਏ ਸਾਡੇ ਨੌਜਵਾਨ جی الگ الگ اسی اپنے الگ الگ ازنڈے میں نہیں کہ اپنے ازنڈے پلا دوں ختم کر دیں اپنے ازنڈے رکھو پر ایک کامن مینیمم ایجنڈا بنا کے جی تو گے تا نشچے اسی کامیاب ہوا گے آ پچھے جے جی سبھا دونوں کے بی پچیس سال پہلے لوک سبھا دن کسی پارٹی بہمت نہیں ملیا تے نے بنایا بار بار ایک نے ایم ڈی اے بنا لیا ایک نے یو پی اک نے ایم ڈی اک نے یو پی اٹھایا الگ الگ سوچ والی پارٹیاں ایک ایجنڈے کے اتنے کٹھا کر کے انہوں نے سکار بنائی سال بلائیں کیا اسی اس طرح نہیں کر سکتے اسی بھی اس طرح کر سکتے ہیں اپنے جڑیے اور رکھیے اور ایک دوسرے دے ایجنڈے دا ستکار کریے ادب کریے کہ ابھاوا کا پربن سنبھالنا اور پربن سنبھال کے اے نوجوانٹ کرنا ابھی پتر دی اپنے سکھا صحت سہولت دینی ہے اسی ਆਪਣੇ ਹੱਕਾਂ ਦੀ ਆਪਣੇ ਅਧਿਕਾਰਾਂ ਦੀ ਗੱਲ ਕਰਨੀ ਤਾਂ ਮੰਮੀ ਇਹ ਤਰਦਾ ਕਿ ਗੁਰੂ ਕਿਰਪਾ ਨਹੀਂ ਕਰੇਗਾ ਗੁਰੂ ਕਿਰਪਾ ਕਰੇਗਾ ਆਪ ਨਿਸ਼ਚਿਤ ਅਸੀਂ ਕਾਮਯਾਬ ਹੋਵਾਂਗੇ ਇਹੋ ਹੀ ਉਸ ਨੌਂ ਰਾਮ ਦੀ ਸੋਚ ਸੀ ਜਿਹਦੀ ਯਾਦ ਨੂੰ ਸਮਰਪਤ ਅਸੀਂ ਅੱਜ ਦੇ ਸਮਾਗਮ ਦੇ ਵਿੱਚ ਬੈਠੇ ਮੋਹ ਮੰਨੋ ਵਕਤ ਆ ਗਿਆ ਹੈ ਹੋ ਸਮਾਂ ਆ ਗਿਆ ਹੈ ਕਿ ਅਸੀਂ ਇਕੱਠਿਆਂ ਹੋ ਕੇ ਸਮਾਜਦਾਰੀ ਦੇ ਪਿੰਜੇ ਆਪ ਨੂੰ ਆਪਣੀਆਂ ਸੰਸਥਾਵਾਂ ਨੂੰ ਆਜ਼ਾਦ ਕਰਾ ਕੇ ਅਸੀਂ ਕਿਰਤੀਆਂ ਕਿਸਾਨਾਂ ਮਜ਼ਦੂਰਾਂ ਇਹ ਜਿਹੜੇ ਆਮ ਮਿਡਲ ਤੱਕੇ ਦੇ ਜਾਂ ਹੇਠਲੇ ਤੱਕੇ ਦੇ ਜਿਹੜੇ ਲੋਕ ਹੈ ਅਸੀਂ ਇਹਨਾਂ ਨੂੰ ਜਿਹੜਾ ਹੈ ਸੰਸਥਾਵਾਂ ਦੇ ਨਾਲ ਜੋੜੀਏ ਇਹ ਸੰਸਥਾਵਾਂ ਨਾਲ ਜੁੜਨ ਇਹ ਸੰਸਥਾਵਾਂ ਦੇ ਪ੍ਰਬੰਧ ਦੇ ਵਿੱਚ ਆਉਣ ਤੇ ਸਾਡੀਆਂ ਸੰਸਥਾਵਾਂ ਦੀ ਜਿਹੜੀ ਖੁੱਲ ਮੁਖਤਿਆਰੀ ਹੈ ਉਹ قائم ਰਹੇ ਚਾਹੇ ਕੋਈ ਵੀ ਜਿਹੜੀ ਹੈ ਉਹ ਸਾਡੀ ਸੰਸਥਾ ਹੈ ਚਾਹੇ ਸੰਸਥਾ ਹੋਵੇ ਚਾਹੇ ਸੰਪਰਦਾ ਹੈ ਮੈਂ ਇਹਨਾਂ ਆਪ ਸਭ ਮੌਜੂਦਾਨਾਂ ਨੂੰ ਅਪੀਲ ਕਰਦਾ ਜਿਵੇਂ ਦੱਸਿਆ ਕਿ ਬੋਪਾ ਰਾਏ ਤੇ ਰਾਏਪੁਰ ਤੋਂ ਸਮਾਗਮ ਨੇ ਅੱਜ ਬੋਪਾ ਰਾਏ ਸੰਤ巴巴 ਸੁਦਰ ਸਿੰਘ ਜੀ ਦੀ ਯਾਦ ਦੇ ਵਿੱਚ ਸਲਾਮਤ ਸਮਾਗਮ ਹੋ ਰਹੇ ਨੇ ਉੱਥੇ ਵੀ ਹਾਜ਼ਰੀਆਂ ਭਰਨੀ ਹੈ ਮੈਂ ਆਪ ਦੀ ਖਿਮਾ ਲਵਾਂਗਾ ਇਹਨਾਂ ਸ਼ਬਦ ਬਾਸ ਦੇ ਪ੍ਰਬੰਧ ਕਰਨੇ ਮੈਂ ਆਖਰ ਦੇ ਵਿੱਚ ਫਿਰ ਕਹਿ ਦਿਆਂ ਕਿ ਇਕੱਠੇ ਹੋ ਲੋ ਆਪਣੇ ਆਪਣੇ ਅਜੰਡੇ ਕੰਮ ਰੱਖੋ ਇੱਕ ਦੂਸਰੇ ਦੇ ਅਜੰਡੇ ਦਾ ਸਤਕਾਰ ਕਰੋ ਢੰਡੋ ਨਾ ਇੱਕ ਦੂਸਰੇ ਦੇ ਅਜੰਡੇ ਨੂੰ ਅਜੰਡੇ ਰੱਖੋ ਜਿਹੜੇ ਮਰਜੀ ਤੁਹਾਡੇ ਅਜੰਡੇ ਆ ਲੇਕਿਨ ਸਾਰੇ ਇਕੱਠੇ ਹੁੰਦੀਏ 90% ਅਸੀਂ ਇਕੱਠੇ ਹੁੰਦੀਏ ਅਸੀਂ 10% ਦੇ ਪੰਜਿਆਂ ਦੇ ਵਿੱਚੋਂ ਆਪਣੀਆਂ ਸੰਸਥਾਵਾਂ ਛੁਡਾ ਲਵਾਂਗੇ ਨਹੀਂ ਕਦੇ ਵੀ ਨਹੀਂ ਛੁਡਾ ਸਕਾਂਗੇ ਔਰ ਅਸੀਂ ਇਸੇ ਤਰ੍ਹਾਂ ਕਲਪ ਦੇ ਰਹਾਂਗੇ